ਅੱਜ ਧਰਨਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਫੁੱਲਾ ਬੋਲ ਰਿਹਾ ਜੀ। ਜਿਹੜਾ ਅੱਜ ਦਾ ਸਾਡਾ ਧਰਨਾ ਆ, ਇਹ ਪੂਰੇ ਪੰਜਾਬ ਵਿੱਚ ਸਾਰੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ ਤੇ ਡੀਸੀ ਗੁਰਦਾਸਪੁਰ ਦੇ ਬਾਹਰ ਪੱਕਾ ਮੋਰਚਾ ਲਾਇਆ। ਸਾਡੀ ਮੰਗ ਇਹ ਹੈ ਕਿ ਨੈਸ਼ਨਲ ਹਾਈਵੇ ਜਿਹੜੀਆਂ ਜ਼ਮੀਨਾਂ ਅਕਵਾਇਰ ਕਰ ਰਿਹਾ ਭਾਰਤ ਮਾਲਾ ਪ੍ਰੋਜੈਕਟ ਅਧੀਨ, ਕਿਸਾਨਾਂ ਨੂੰ ਮੁਆਵਜ਼ੇ ਦਿੱਤੇ ਬਗੈਰ ਉਹਨਾਂ ਦੀਆਂ ਫਸਲਾਂ ਉਜਾੜੀਆਂ ਜਾ ਰਹੀਆਂ। ਜੇ ਕੋਈ ਰੋਕਦਾ ਮੇਰੀ ਫਸਲ ਨਾ ਉਜਾੜੋ, ਉਹਨੂੰ ਕੁੱਟਿਆ ਜਾ ਰਿਹਾ, ਝੂਠੇ ਪਰਚੇ ਦਿੱਤੇ ਜਾ ਰਹੇ, ਕਿਸਾਨਾਂ ਨੂੰ ਫੱਟੜ ਕੀਤਾ ਜਾ ਰਿਹਾ। ਇਸੇ ਤਰ੍ਹਾਂ ਸ਼ੰਭੂ ਮੋਰਚੇ ਦੌਰਾਨ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਫੰਡ ਬਾਕੀ ਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਅਸੀਂ ਇਹ ਕਹਿੰਦੇ ਵੀ ਜੇਕਰ ਸਰਕਾਰ ਜ਼ਮੀਨ ਲੈਣਾ ਚਾਹੁੰਦੀ ਆ ਤੇ ਸੱਤਰ ਪ੍ਰਤੀਸ਼ਤ ਕਿਸਾਨ ਦੀ ਸਹਿਮਤੀ ਤੋਂ ਬਗੈਰ ਤੇ ਵਾਤਾਵਰਨ ਨੂੰ ਦੇਖਦੇ ਹੋਏ ਇਹ ਜ਼ਮੀਨ ਨਹੀਂ ਐਕਵਾਇਰ ਕੀਤੀ ਜਾ ਸਕਦੀ। ਤੇ ਜੇ ਤੁਸੀਂ ਕਰਨੀ ਆ ਵੀ ਜੋ ਬਾਜ਼ਾਰੀ ਕੀਮਤ ਆ ਉਹਦਾ ਚਾਰ ਗੁਣਾ ਪਲੱਸ ਨਾਲ ਤੀਹ ਪ੍ਰਤੀਸ਼ਤ ਉਜਾੜਾ ਭੱਤਾ ਦੇ ਕੇ ਜ਼ਮੀਨ ਅਕਵਾਇਰ ਕੀਤੀ ਜਾਵੇ। ਉਹਦੇ ਨਾਲ ਗੰਨੇ ਦੀ ਕੁਛ ਮਿੱਲਾਂ ਦੀ ਬਕਾਇਆ ਰਾਸ਼ੀ ਅਜੇ ਰਹਿੰਦੀ ਆ। ਜੋ ਹਾਈ ਕੋਰਟ ਦੇ ਆਦੇਸ਼ ਆ ਕਿ ਜਿਹੜੀ ਗੰਨਾ ਮਿੱਲ ਪੇਮੈਂਟ ਲੇਟ ਕਰਦੀ ਆ, ਉਹ ਪੰਦਰਾਂ ਪ੍ਰਤੀਸ਼ਤ ਵਿਆਜ ਨਾਲ ਕਿਸਾਨ ਦਾ ਪੈਸਾ ਮੋੜੇ। ਡੀਏਪੀ ਦੀ ਬੜੀ ਵੱਡੀ ਪੱਧਰ ਤੇ ਕਿੱਲਤ ਆ ਰਹੀ ਆ, ਜਿਹੜਾ ਤੇਰਾਂ ਸੌ ਪੰਜਾਹ ਰੁਪਏ ਦਾ ਬੋਰਾ ਆ, ਉੱਨੀ ਉੱਨੀ ਸੌ ਨੂੰ ਵਿਕ ਰਿਹਾ ਆ ਤੇ ਪ੍ਰਸ਼ਾਸਨ ਸੁੱਤਾ ਪਿਆ ਆ, ਕਿਸੇ ਦਾ ਕੋਈ ਇਸ ਪਾਸੇ ਧਿਆਨ ਨਹੀਂ ਆ। ਆਲੂਆਂ ਨੂੰ ਖਾਦ ਪਾਉਣੀ ਆ, ਮੱਕੀ ਬੀਜਣੀ ਆ, ਇਸ ਟਾਈਮ ਪੂਰਾ ਸੀਜ਼ਨ ਆ, ਗੰਨੇ ਦੀ ਬਿਜਾਈ ਦਾ ਸੀਜ਼ਨ ਆ ਤੇ ਭਗਵੰਤ ਮਾਨ ਸਰਕਾਰ ਧਿਆਨ ਦੇਵੇ ਤੇ ਜਿਹੜਾ ਕੋਈ ਜਮਾਖੋਰ ਜਾਂ ਜਿਹੜਾ ਲੋਟੂ ਬੰਦਾ ਲੁੱਟ ਕਰਦਾ, ਉੱਤੇ ਕਾਰਵਾਈ ਕੀਤੀ ਜਾਵੇ।
ਤੇ ਜਿਹੜੇ ਪਰਚੇ ਕੀਤੇ ਗਏ ਕਿਸਾਨਾਂ ਦੇ ਅਜੇ ਤੱਕ ਰੱਦ ਨਹੀਂ ਹੋਏ, ਉਹਲੇ ਹੁਣ ਅਗਲਾ ਕੀ ਸੰਘਰਸ਼ ਹੋਵੇਗਾ?
ਡੀਸੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਪੱਕਾ ਮੋਰਚਾ ਲੱਗਿਆ ਤੇ ਜੋ ਵੀ ਸਾਨੂੰ ਸੂਬੇ ਦੀ ਕਾਲ ਆਊਗੀ, ਅਸੀਂ ਉਹਨੂੰ ਇਨ ਬਿਨ ਲਾਗੂ ਕਰਾਂਗੇ। ਜਿੰਨਾ ਚਿਰ ਉਹ ਪਰਚੇ ਰੱਦ ਨਹੀਂ ਹੁੰਦੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਅਸੀਂ ਸਰਕਾਰ ਨੂੰ ਉਹਨਾਂ ਦੀ ਜ਼ਮੀਨ 'ਚ ਪੈਰ ਨਹੀਂ ਰੱਖਣ ਦਿਆਂਗੇ ਤੇ ਪਰਚੇ ਵੀ ਰੱਦ ਕਰਾ ਕੇ ਰਹਾਂਗੇ।